ਦੋ ਕਿੱਲੇ ਇਹ ਸੀਗੀ ਜੀ, ਸਤਾਈ ਅਕਤੂਬਰ ਦੀ ਬਿਜਾਨ ਸੀ।
ਅੱਛਾ, ਕਿੰਨਾ ਰਕਬਾ ਸੀ ਬੇਟੇ, ਮੈਨੂੰ ਐਂ ਦੱਸੋ।
ਦੋ ਕਿੱਲੇ ਸੀਗਾ ਜੀ ਪੂਰਾ ਐਗਜ਼ੈਕਟ।
ਹਾਂ, ਤੇ ਪਿੰਡ ਵੀ ਬੋਲੇ ਜੀ ਆਪਦਾ ਨਾਮ ਬੇਟੇ ਕੀ ਹੈ ਤੁਹਾਡਾ, ਚੜਾ ਦਾਂਗੇ।
ਭੁੱਲਰ ਵਾਲਾ ਜੀ।
ਪਿੰਡ ਭੁੱਲਰ ਵਾਲਾ ਤੇ ਬਲਾਕ ਕਿਹੜਾ ਬੇਟੇ?
ਹਾਂਜੀ ਹਾਂਜੀ। ਆਹੀ ਲੰਬੀ ਜੀ ਆਪਣੀ।
ਬਲਾਕ ਲੰਬੀ ਤੇ ਜ਼ਿਲ੍ਹਾ?
ਹਾਂਜੀ। ਮੁਕਤਸਰ ਸਾਹਿਬ।
ਮੁਕਤਸਰ ਸਾਹਿਬ। ਤੇ ਕਿੰਨਾ ਝਾੜ ਨਿਕਲਿਆ ਬੇਟੇ ਤਿੰਨ ਸੌ ਸਤਾਈ ਦਾ?
ਇਹ ਪਚੱਤਰ ਮਣ ਜੀ।
ਪਝੱਤਰ ਮਣ ਦੋ ਕਿੱਲਿਆਂ ਦਾ ਕਿ ਇੱਕ ਕਿੱਲੇ ਦਾ?
ਦੋ ਦੋ ਇੱਕ ਕਿੱਲੇ ਦਾ ਜੀ, ਪਚੱਤਰ ਮਣ ਪਰ ਏਕੜ।
ਅੱਛਾ ਅੱਛਾ। ਤੇ ਇਹ ਮੰਨਦਾ ਨੀਗਾ ਧਰਮਪ੍ਰੀਤ, ਕਹਿੰਦਾ ਕਿ ਨਹੀਂ ਅਗੇ ਅੰਕਲ ਨਹੀਂ ਨਿਕਲਿਆ ਹੋਣਾ ਇੰਨਾ। ਉਹ ਮੈਂ ਕਿਹਾ ਯਾਰ।
ਮੈਂ ਜੀ ਦੋ ਤੁਹਾਡੇ ਤੋਂ ਮੈਂ ਦੋ ਗੱਟੇ ਲੈ ਕੇ ਗਿਆ ਸੀਗਾ।
ਅੱਛਾ।
ਦੋ ਕਿੱਲਿਆਂ ਚ ਬੀਜਦਾ ਸੀ ਮੈਂ।
ਅੱਛਾ।
ਤੇ ਉਹ ਮੈਂ ਡਰਦੇ ਡਰਦੇ ਨੇ ਬੀਜ ਘਟਾ ਬੈਠਾ, ਮੈਂ ਕਿਹਾ ਕਿਤੇ ਮੁੱਕ ਨਾ ਜਾਵੇ, ਉਹ ਸਾਰੀ ਸੈਟਿੰਗ ਵਿਗੜ ਜੂਗੀ। ਮੇਰੇ ਤੋਂ ਬੀਜ ਪਿਆ ਪੈਂਤੀ ਕਿੱਲੋ, ਦਸ ਕਿੱਲੋ ਬੀਜ ਬਚ ਗਿਆ ਸੀਗਾ ਦੋ ਕਿੱਲੇ ਮਗਰ।
ਅੱਛਾ। ਅੱਛਾ। ਅੱਛਾ ਅੱਛਾ। ਅੱਛਾ।
ਤੇ ਸਤਾਈ ਤਰੀਕ ਦੀ ਬਿਜਾਨ ਸੀਗੀ ਜੀ।
ਅੱਛਾ।
ਚਾਰ ਬੈਗ ਯੂਰੀਆ ਦੇ ਪਾਏ ਸੀ।
ਅੱਛਾ।
ਡੇਢ ਗੱਟਾ ਡੀਏਪੀ ਦਾ ਪਾਇਆ ਸੀ।
ਅੱਛਾ ਅੱਛਾ।
ਤੇ ਸਤਾਰਾਂ ਕਿੱਲੋ ਪੋਟਾਸ਼ ਪਾਈ ਸੀ।
ਠੀਕ ਹੈ।
ਦੋ ਲਿਊਸਿਨ ਦੀਆਂ ਸਪਰੇਆਂ ਕਰੀਆਂ ਸੀ
ਅੱਛਾ।
ਕੱਦ ਰੋਕਣ ਵਾਲੀਆਂ।
ਅੱਛਾ।
ਬਸ ਆਹੀ ਆਹ ਕੁਛ ਹੀ ਕਰਿਆ।
ਤੇ ਬੇਟੇ ਉਹਨੂੰ ਮੈਗਨੀਜ਼ ਤੇ ਜ਼ਿੰਕ ਨਹੀਂ ਕਰੀਆਂ ਸਪਰੇਆਂ?
ਇਹ ਇਹਨੂੰ ਨਹੀਂ ਕਰੀਆਂ ਜੀ।
ਬੇਟੇ
ਮੈਂ ਪੱਕੀ ਮੈਂ ਮਤਲਬ ਕਈ ਕਿਸੇ ਨੂੰ ਕਰੀ ਸੀ, ਕਿਸੇ ਨੂੰ ਨਹੀਂ ਕਰੀ ਸੀ, ਕਨਫਰਮ ਨਹੀਂ ਮੈਂ ਇਸ ਚੀਜ਼ ਨੂੰ ਕਹਿ ਸਕਦਾ।
ਇਹ ਮੈਨੂੰ ਪੁੱਛ, ਇਹ ਮੈਨੂੰ ਬੇਟੇ ਪੁੱਛ ਲਿਆ ਕਰ।
ਹਾਂਜੀ ਹਾਂਜੀ।